ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲੋਕ। ਰਾਚ ਰਹੇ ਬਨਤਾ ਬਿਨੋਦ। ਬਨਤਾ ਬਨ ਬੋਲ ਕੇ ਤਾ ਸੰਬੰਧਕ ਬੋਲਣਾ, ਬਨਤਾ ਇਸ ਤਰ੍ਹਾਂ ਬੋਲਣਾ ਹੈ। ਬਿਨੋਦ, ਨੰਨੇ ਹੋੜਾ ਦੱਦਾ ਹੈ, ਬਿਨੋਦ ਪੋਲਾ ਜਿਹਾ ਬੋਲਿਆ ਜਾਵੇਗਾ। ਕੁਸਮ ਰੰਗ ਬਿਖ ਸੋਰ, ਰੰਗ ਤੇ ਠਮਕੀ ਲੱਗੇਗੀ, ਬਿਖ ਪੋਲਾ ਬੋਲਿਆ ਜਾਵੇਗਾ। ਨਾਨਕ ਤਿਹ ਸਰਨੀ ਪਰੋ, ਨਾਨਕ ਤੇ ਜਮ ਕੀ, ਪਰੋ ਤੇ ਵਿਸ਼ਰਾਮ। ਬਿਨਸ ਜਾਏ ਮੈਂ ਮੋਰ। ਪੌੜੀ। ਰੇ ਮਨ ਬਿਨ ਹਰ ਜਹ ਰਚੋ, ਮਨ ਤੇ ਜਮ ਕੀ ਜਹ, ਜੱਜਾ ਹਾਹਾ ਮੁਕਤੇ ਨੇ ਦੋਵੇਂ ਅੱਖਰ, ਜਹ ਬੋਲਣਾ ਹੈ, ਜਿਹ ਨਹੀਂ ਬੋਲਣਾ, ਸਿਹਾਰੀ ਨਹੀਂ ਲਾਉਣੀ, ਸਿਹਾਰੀ ਤੋਂ ਬਿਨਾਂ ਜਹ ਬੋਲਣਾ। ਰਚੋ, ਰਾਰੇ ਅਧਕ ਲੱਗੇਗੀ, ਇੱਥੇ ਵਿਸ਼ਰਾਮ। ਤਹ ਤਹ ਬੰਧਨ ਪਾਹੇ, ਬੰਧਨ ਧੱਦੇ ਦੇ ਨਾਲ ਭਾਰਾ ਬੋਲਣਾ ਹੈ। ਜਿਹ ਬਿਧ ਕਤਹੂ ਨ ਛੂਟੀਐ, ਬਿਧ ਧੱਦੇ ਦੇ ਨਾਲ ਹੈ, ਬੱਬੇ ਤੇ ਅਧਕ ਲੱਗੇਗੀ। ਕਤਹੂ, ਕਤ ਬੋਲ ਕੇ ਹੂ ਸੰਬੰਧਕ ਬੋਲਣਾ ਹੈ, ਕਤ ਹੂ, ਟਿੱਪੀ ਲਾ ਕੇ ਕਤ ਹੂੰ ਨਹੀਂ ਬੋਲਣਾ, ਟਿੱਪੀ ਤੋਂ ਬਿਨਾਂ ਕਤ ਹੂ ਇਸ ਤਰ੍ਹਾਂ ਬੋਲਣਾ ਹੈ। ਨ ਛੂਟੀਐ, ਛੱਛੇ ਦੁਲੈਂਕੜ, ਛੂਟੀਐ, ਇੱਥੇ ਵਿਸ਼ਰਾਮ। ਸਾਕਤ ਤੇਊ ਕਮਾਹੇ, ਤੇਊ ਇਹ ਲੰਮਾ ਕਰਕੇ ਬੋਲਿਆ ਜਾਵੇਗਾ ਥੋੜਾ ਜਿਹਾ। ਹਉ ਹਉ ਕਰਤੇ ਕਰਮ ਰਤ, ਰਤ ਪੋਲਾ ਬੋਲਿਆ ਜਾਵੇਗਾ। ਤਾ ਕੋ ਭਾਰ ਅਪਾਰ।
ਪ੍ਰੀਤ ਨਹੀਂ ਜੋ ਨਾਮ ਸਿਉ।
ਇੱਥੇ ਵਿਸ਼ਰਾਮ। ਤਉ ਏਊ ਕਰਮ ਬਿਕਾਰ। ਬਾਧੇ ਜਮ ਕੀ ਜੇਵਰੀ, ਮੀਠੀ ਮਾਇਆ ਰੰਗ।
ਭ੍ਰਮ ਕੇ ਮੋਹੇ
ਨ ਬੁੱਝਹਿ। ਮੋਹੇ, ਮੰਮੇ ਹੋੜਾ ਲੰਮਾ ਕਰਕੇ, ਹਾਹੇ ਲਾਂ ਲੰਮਾ ਕਰਕੇ ਬੋਲਣੇ ਨੇ। ਮੋਹੇ ਨ ਬੁੱਝਹਿ, ਬੱਬੇ ਅਧਕ ਲਾ ਕੇ ਭਾਰਾ ਬੋਲਿਆ ਜਾਵੇਗਾ। ਸੋ ਪ੍ਰਭ ਸਾਧੂ ਸੰਗ, ਸਦ ਬੋਲ ਕੇ ਹੂ ਸੰਬੰਧਕ ਬੋਲਣਾ ਹੈ, ਇਕੱਠਾ ਬੋਲਣਾ ਸਾਧੂ, ਪੋਲਾ ਜਿਹਾ ਬੋਲਿਆ ਜਾਵੇਗਾ। ਲੇਖੈ ਗਣਤ ਨ ਛੂਟੀਐ, ਇੱਥੇ ਵਿਸ਼ਰਾਮ। ਕਾਚੀ ਭੀਤ ਨ ਸੁਧ, ਸੱਸੇ ਤੇ ਅਧਕ ਲਾ ਕੇ ਭਾਰਾ ਬੋਲਿਆ ਜਾਵੇਗਾ। ਜਿਸੇ ਬੁਝਾਏ ਨਾਨਕਾ, ਬੱਬੇ ਔਂਕੜ ਉੱਤੇ ਅਧਕ, ਝੱਜੇ ਕੰਨਾ ਈੜੀ ਲਾਂ, ਬੁਝਾਏ, ਭਾਰਾ ਬੋਲਿਆ ਜਾਵੇਗਾ। ਨਾਨਕਾ ਤੇ ਵਿਸ਼ਰਾਮ। ਤਿਹ ਗੁਰਮੁਖ ਨਿਰਮਲ ਬੁੱਧ।
ਬੱਬੇ ਤੇ ਅਧਿਕ ਲੱਗੇਗੀ। ਸ਼ਲੋਕ। ਟੂਟੇ ਬੰਧਨ ਜਾਸ ਕੇ, ਟੂਟੇ, ਟੈਂਕੇ ਦਲੈਂਕੜ ਟੂ, ਟੈਂਕੇ ਲਾ, ਟੂਟੇ, ਇਸ ਤਰ੍ਹਾਂ ਬੋਲਣਾ ਹੈ, ਤੱਤਾ ਨਹੀਂ ਲਾਉਣਾ, ਟੈਂਕਾ ਲਾਉਣਾ ਹੈ। ਬੰਧਨ ਧੱਦੇ ਦੇ ਨਾਲ ਹੈ, ਕੇ ਤੇ ਵਿਸ਼ਰਾਮ ਲੱਗੇਗਾ। ਹੋਆ ਸਾਧੂ ਸੰਗ, ਸਾਧੂ ਕੱਸ ਕੇ ਬੋਲਿਆ ਜਾਵੇਗਾ। ਜੋ ਰਾਤੇ ਰੰਗ ਏਕ ਕੈ,
ਰਾਤੇ,
ਰਾਰੇ ਕੰਨਾ ਉੱਤੇ ਅਧਕ ਤੱਤੇ ਲਾ, ਰਾਤੇ ਕੱਸ ਕੇ ਬੋਲਿਆ ਜਾਵੇਗਾ। ਕੈ ਤੇ ਵਿਸ਼ਰਾਮ। ਨਾਨਕ ਗੂੜਾ ਰੰਗ, ਗੂੜਾ ਰਾੜੇ ਦੇ ਪੈਰ 'ਚ ਹਲੰਤ ਲਾ ਕੇ ਭਾਰਾ ਬੋਲਿਆ ਜਾਵੇਗਾ। ਪੌੜੀ। ਰਾਰਾ ਰੰਗੋ ਏਆ ਮਨ ਆਪਣਾ, ਰਾਰਾ ਤੇ ਵਿਸ਼ਰਾਮ। ਏਆ ਈੜੀ ਸਾਰੀ ਐੜੇ ਕੰਨਾ ਏਆ, ਮਨ ਆਪਣਾ, ਐੜਾ ਮੁਕਤਾ ਹੈ, ਪੱਪਾ ਨੰਨੇ ਕੰਨਾ ਆਪਣਾ। ਹਰਿ ਹਰਿ ਨਾਮ, ਇਥੇ ਵਿਸ਼ਰਾਮ। ਜਪੋ ਜਾਪ ਰਸਨਾ। ਰੇ ਰੇ ਦਰਗਹਿ, ਇਥੇ ਵਿਸ਼ਰਾਮ। ਕਹੈ ਨ ਕੋ। ਆਓ ਬੈਠ, ਇਥੇ ਵਿਸ਼ਰਾਮ। ਆਦਰ ਸੁਭ ਦੇਉ, ਸੁਭ, ਸੱਸੇ ਔਂਕੜ ਉੱਤੇ ਅਧਕ ਭੱਬਾ ਸੁਭ, ਥੋੜਾ ਕੱਸ ਕੇ ਬੋਲਿਆ ਜਾਵੇਗਾ, ਭੱਬੇ ਦੇ ਨਾਲ ਹੈ। ਦੇਊ ਲੰਮਾ ਕਰਕੇ ਬੋਲਿਆ ਜਾਵੇਗਾ। ਉਆ ਮਹਿਲੀ, ਉਆ ਊੜੇ ਔਂਕੜ ਐੜੇ ਕੰਨਾ ਉਆ, ਛੇਤੀ ਬੋਲਿਆ ਜਾਵੇਗਾ। ਮਹਿਲੀ, ਮੰਮਾ ਹਾ ਮੁਕਤਾ ਲੱਲੇ ਬਿਹਾਰੀ ਮਹਿਲੀ, ਇਥੇ ਵਿਸ਼ਰਾਮ। ਪਾਵਹਿ ਤੂੰ ਬਾਸਾ, ਜਨਮ ਮਰਨ, ਇਥੇ ਵਿਸ਼ਰਾਮ। ਨਹਿ ਹੋਏ ਬਿਨਾਸਾ। ਮਸਤਕ ਕਰਮ ਲਿਖਿਓ, ਇਥੇ ਵਿਸ਼ਰਾਮ। ਲਿਖਿਓ ਲੰਮਾ ਕਰਕੇ ਬੋਲਿਆ ਜਾਵੇਗਾ, ਊੜਾ ਖੁੱਲੇ ਮੂੰਹ ਵਾਲਾ ਹੈ। ਧੁਰ ਜਾ ਕੈ, ਵੱਖ ਵੱਖ ਬੋਲਣੇ ਨੇ, ਜਾ ਕੈ ਵੱਖ ਵੱਖ ਬੋਲੇ ਜਾਣਗੇ। ਹਰ ਸੰਪੈ, ਇਥੇ ਵਿਸ਼ਰਾਮ। ਨਾਨਕ ਘਰ ਤਾ ਕੈ, ਨਾਨਕ ਤੇ ਠਮਕੀ, ਤਾ ਕੈ ਵੱਖ ਵੱਖ ਬੋਲੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।